ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਹਾਲ ਹੀ 'ਚ ਭਾਰਤ ਨੂੰ ਲੈ ਕੇ ਇੱਕ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਭਾਰਤ ਨੂੰ ਅਮਰੀਕਾ ਦੇ ਬਾਜ਼ਾਰ 'ਚ ਚੌਲ ਡੰਪ ਨਹੀਂ ਕਰਨੇ ਚਾਹੀਦੇ ਤੇ ਉਹ ਇਸ ਸਮੱਸਿਆ ਨੂੰ ਜਲਦ ਠੀਕ ਕਰਨਗੇ। ਸੋਮਵਾਰ ਨੂੰ ਵਾਈਟ ਹਾਊਸ 'ਚ ਟਰੰਪ ਨੇ ਖੇਤੀਬਾੜੀ ਖੇਤਰ ਦੇ ਨੁਮਾਇੰਦਿਆਂ ਤੇ ਆਪਣੀ ਕੈਬਨਿਟ ਦੇ ਮੁੱਖ ਮੈਂਬਰਾਂ, ਖਜ਼ਾਨਾ ਸਕੱਤਰ ਸਕਾਟ ਬੈਸੈਂਟ ਅਤੇ ਖੇਤੀਬਾੜੀ ਸਕੱਤਰ ਬਰੁਕ ਰੋਲਿਨ ਨਾਲ ਇੱਕ ਮੀਟਿੰਗ ਕੀਤੀ। ਉਹਨਾਂ ਕਿਸਾਨਾਂ ਲਈ 12 ਅਰਬ ਡਾਲਰ ਦੀ ਸੰਘੀ ਸਹਾਇਤਾ ਦਾ ਐਲਾਨ ਕੀਤਾ। ਲੁਈਜ਼ੀਆਨਾ 'ਚ ਕੈਨੇਡੀ rice ਮਿਲ ਚਲਾਉਣ ਵਾਲੀ ਮੇਰਿਲ ਕੈਨੇਡੀ ਨੇ ਟਰੰਪ ਨੂੰ ਦੱਸਿਆ ਕਿ ਦੱਖਣੀ ਅਮਰੀਕਾ ਦੇ ਚੌਲ ਉਤਪਾਦਕ ਸੱਚਮੁੱਚ ਸੰਘਰਸ਼ ਕਰ ਰਹੇ ਨੇ, ਕਿਉਂਕਿ ਦੂਜੇ ਦੇਸ਼ ਅਮਰੀਕਾ 'ਚ ਚੌਲ ਡੰਪ ਕਰ ਰਹੇ ਨੇ। ਜਦੋਂ ਟਰੰਪ ਨੇ ਪੁੱਛਿਆ ਕਿ ਕਿਹੜੇ ਦੇਸ਼ ਡੰਪਿੰਗ ਕਰ ਰਹੇ ਨੇ, ਤਾਂ ਕੈਨੇਡੀ ਨੇ ਜਵਾਬ ਦਿੱਤਾ, ਭਾਰਤ ਅਤੇ ਥਾਈਲੈਂਡ। ਇੱਥੋਂ ਤੱਕ ਕਿ ਚੀਨ ਵੀ ਪੋਰਟੋ ਰੀਕੋ 'ਚ ਚੌਲ ਡੰਪ ਕਰ ਰਿਹਾ ਹੈ। ਕੈਨੇਡੀ ਨੇ ਕਿਹਾ ਕਿ ਇਹ ਕਈ ਸਾਲਾਂ ਤੋਂ ਹੋ ਰਿਹਾ ਹੈ, ਪਰ ਹੁਣ ਇਹ ਇੱਕ ਬਹੁਤ ਵੱਡੇ ਪੱਧਰ ਤੇ ਦੇਖਣ ਨੂੰ ਮਿਲ ਰਿਹਾ ਹੈ। ਉਹਨਾਂ ਇਹ ਵੀ ਦੱਸਿਆ ਕਿ ਭਾਰਤ ਦੇ ਖਿਲਾਫ ਵਿਸ਼ਵ ਵਪਾਰ ਸੰਗਠਨ 'ਚ ਇੱਕ ਕੇਸ ਵੀ ਚੱਲ ਰਿਹਾ ਹੈ। ਟਰੰਪ ਨੇ ਖਜ਼ਾਨਾ ਸਕੱਤਰ ਬੈਸੈਂਟ ਨੂੰ ਭਾਰਤ ਬਾਰੇ ਪੁੱਛਿਆ, ਜਿਸ ਉੱਤੇ ਬੈਸੈਂਟ ਨੇ ਜਵਾਬ ਦਿੱਤਾ ਕਿ ਉਹ ਅਜੇ ਵੀ ਭਾਰਤ ਦੇ ਵਪਾਰ ਸਮਝੌਤੇ ਤੇ ਕੰਮ ਕਰ ਰਹੇ ਨੇ। ਟਰੰਪ ਨੇ ਕਿਹਾ, ਪਰ ਉਹਨਾਂ ਨੂੰ ਡੰਪਿੰਗ ਨਹੀਂ ਕਰਨੀ ਚਾਹੀਦੀ, ਉਹ ਅਜਿਹਾ ਨਹੀਂ ਕਰ ਸਕਦੇ। ਟਰੰਪ ਨੇ ਭਰੋਸਾ ਦਿੱਤਾ ਕਿ ਇਸ ਸਮੱਸਿਆ ਨੂੰ ਟੈਰਿਫ ਨਾਲ ਬਹੁਤ ਆਸਾਨੀ ਨਾਲ ਤੇ ਇੱਕ ਦਿਨ 'ਚ ਹੱਲ ਕੀਤਾ ਜਾ ਸਕਦਾ ਹੈ, ਜਿਸ ਨਾਲ ਗੈਰ ਕਾਨੂੰਨੀ ਢੰਗ ਨਾਲ ਚੌਲ ਭੇਜਣ ਵਾਲੇ ਦੇਸ਼ਾਂ ਨੂੰ ਰੋਕਿਆ ਜਾਵੇਗਾ। ਦੱਸ ਦਈਏ ਕਿ ਭਾਰਤੀ ਚੌਲ ਬਰਾਮਦਕਾਰ ਫੈਡਰੇਸ਼ਨ IREF ਨੇ ਅੰਕੜਿਆਂ ਅਨੁਸਾਰ ਭਾਰਤੀ ਚੌਲਾਂ ਦਾ ਸਭ ਤੋਂ ਵੱਡਾ ਉਤਪਾਦਕ ਦੇਸ਼ ਦੱਸਿਆ ਹੈ ਤੇ ਗਲੋਬਲ ਮਾਰਕੀਟ 'ਚ 28% ਹਿੱਸੇਦਾਰੀ ਰੱਖਦਾ ਹੈ। ਇਹ ਚੌਲਾਂ ਦਾ ਸਭ ਤੋਂ ਵੱਡਾ ਬਰਾਮਦਕਾਰ ਵੀ ਹੈ, ਜਿਸ ਦੀ 2024-2025 'ਚ ਗਲੋਬਲ ਬਰਾਮਦ 'ਚ 30.3% ਹਿੱਸੇਦਾਰੀ ਹੈ। ਇੰਡੀਆ ਬ੍ਰਾਂਡ ਇਕੁਇਟੀ ਫਾਊਂਡੇਸ਼ਨ ਅਨੁਸਾਰ ਭਾਰਤ ਨੇ 2024 ਦੇ ਵਿੱਤੀ ਸਾਲ 'ਚ ਅਮਰੀਕਾ ਨੂੰ ਲਗਭਗ 2.34 ਲੱਖ ਟਨ ਚੌਲ ਬਰਾਮਦ ਕੀਤੇ, ਜੋ ਇਸ ਦੀ ਕੁੱਲ ਗਲੋਬਲ ਬਾਸਮਤੀ ਚੌਲਾਂ ਦੀ ਬਰਾਮਦ 52.4 ਲੱਖ ਟਨ ਦੇ 5% ਤੋਂ ਵੀ ਘੱਟ ਹੈ। ਜ਼ਿਕਰਯੋਗ ਹੈ ਕਿ ਟਰੰਪ ਨੇ ਭਾਰਤ ਉੱਤੇ 50% ਟੈਰਿਫ ਲਗਾਇਆ ਹੈ, ਜੋ ਦੁਨੀਆ 'ਚ ਸਭ ਤੋਂ ਵੱਧ ਹੈ। ਉਧਰ ਦੂਜੇ ਪਾਸੇ ਵਾਈਟ ਹਾਊਸ 'ਚ ਕਿਸਾਨਾਂ ਲਈ ਨਵੀਂ ਆਰਥਿਕ ਸਹਾਇਤਾ ਯੋਜਨਾ ਦਾ ਐਲਾਨ ਕਰਨ ਦੌਰਾਨ ਟਰੰਪ ਨੇ ਇਹ ਵੀ ਕਿਹਾ ਕਿ ਜੇ ਲੋੜ ਪਈ ਤਾਂ ਅਮਰੀਕਾ ਕੈਨੇਡਾ ਤੋਂ ਆਉਣ ਵਾਲੀ ਖਾਦ ਤੇ ਵੀ ਸਖਤ ਟੈਰਿਫ ਲਗਾ ਸਕਦਾ ਹੈ। ਕੈਨੇਡਾ ਅਮਰੀਕਾ ਨੂੰ ਪੋਟਾਸ਼ ਖਾਦ ਦੀ ਸਭ ਤੋਂ ਵੱਡੀ ਸਪਲਾਈ ਕਰਦਾ ਹੈ, ਜਿਸ ਨੂੰ ਹੁਣ ਤੱਕ ਵਪਾਰ ਸਮਝੌਤੇ ਕਾਰਨ ਛੋਟ ਮਿਲੀ ਹੋਈ ਸੀ। ਅਮਰੀਕਾ 'ਚ ਵਧ ਰਹੀ ਮਹਿੰਗਾਈ ਅਤੇ ਕੀਮਤਾਂ ਕਾਰਨ ਟਰੰਪ ਤੇ ਦਬਾਅ ਵੀ ਵਧ ਰਿਹਾ ਹੈ।
ਕਿਸਾਨ ਵੀ ਵਧ ਰਹੀ ਲਾਗਤ ਤੋਂ ਤੰਗ ਨੇ। ਜੇ ਖਾਦ ਉੱਤੇ ਨਵਾਂ ਟੈਰਿਫ ਲੱਗ ਗਿਆ ਤਾਂ ਉਹਨਾਂ ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ। ਅਮਰੀਕਾ ਨੇ ਹਾਲ 'ਚ ਪੋਟਾਸ਼ ਅਤੇ ਫਾਸਫੇਟ ਨੂੰ ਕ੍ਰਿਟੀਕਲ ਮਿਨਰਲਜ਼ ਦੀ ਸੂਚੀ 'ਚ ਸ਼ਾਮਲ ਕੀਤਾ ਸੀ ਤਾਂ ਜੋ ਸਪਲਾਈ ਜਾਰੀ ਰਹੇ, ਪਰ ਕਿਸਾਨ ਹਾਲੇ ਵੀ ਚਿੰਤਤ ਨੇ। ਟਰੰਪ ਨੇ ਮੈਕਸੀਕੋ ਨੂੰ ਇਹ ਦੋਸ਼ ਲਗਾਉਂਦੇ ਹੋਏ 5% ਵਾਧੂ ਟੈਰਿਫ ਲਗਾਉਣ ਦੀ ਧਮਕੀ ਵੀ ਦਿੱਤੀ ਕਿ ਉਹ ਪਾਣੀ ਸੰਬੰਧੀ ਲਗਭਗ 80 ਸਾਲ ਪੁਰਾਣੇ ਸਮਝੌਤੇ ਦਾ ਪਾਲਣ ਨਹੀਂ ਕਰ ਰਿਹਾ। ਅਮਰੀਕਾ 'ਚ ਪ੍ਰਵਾਸੀ ਟਰੱਕ ਡਰਾਈਵਰਾਂ ਹੱਥੋਂ ਹਾਦਸਿਆਂ ਦੀ ਲੜੀ 'ਚ ਇੱਕ ਹੋਰ ਮਾਮਲਾ ਜੁੜ ਗਿਆ, ਜਦੋਂ ਨਿਊ ਜਰਸੀ ਦੇ ਈਸਟ ਵਿੰਡਸਰ ਕਸਬੇ ਨੇੜੇ ਇੱਕ ਟਰੈਕਟਰ ਟ੍ਰੇਲਰ ਅਤੇ SUV ਦੀ ਟੱਕਰ ਦੌਰਾਨ 3 ਜਣਿਆਂ ਦੀ ਮੌਤ ਹੋ ਗਈ। ਨਿਊ ਜਰਸੀ ਸਟੇਟ ਪੁਲਿਸ ਨੇ ਦੱਸਿਆ ਕਿ ਬਲੂਮਫੀਲਡ ਨਾਲ ਸੰਬੰਧਿਤ ਪਰਿਵਾਰ ਕਿਸੇ ਕਾਰਨ ਕਰਕੇ ਹਾਈਵੇ ਦੇ ਕਿਨਾਰੇ ਰੁਕਿਆ, ਪਰ ਕੁਝ ਹੀ ਪਲਾਂ ਦੇ ਵਿੱਚ ਇੱਕ ਤੇਜ਼ ਰਫ਼ਤਾਰ ਟਰੱਕ ਨੇ ਟੱਕਰ ਮਾਰ ਦਿੱਤੀ ਤੇ ਇੱਕ ਬੱਚੇ ਸਣੇ 3 ਜਣੇ ਦਮ ਤੋੜ ਗਏ। ਟਰੱਕ ਚਲਾ ਰਿਹਾ 33 ਸਾਲਾ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਪਰ ਉਸ ਦੇ immigration ਸਟੇਟਸ ਬਾਰੇ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਹਾਦਸੇ ਦੌਰਾਨ ਜ਼ਖਮੀ ਇੱਕ ਨਾਬਾਲਗ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ, ਜਿਸ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਦੂਜੇ ਪਾਸੇ ਯੂਟਾਹ ਸੂਬੇ 'ਚ ਕਾਰ ਅਤੇ ਟਰੱਕ ਦੀ ਟੱਕਰ ਦੌਰਾਨ ਗ੍ਰੀਨ ਰਿਵਰ ਸ਼ਹਿਰ ਦੇ ਮੇਅਰ ਰੈਨ ਹੈਟ ਦੀ ਮੌਤ ਹੋ ਗਈ। ਯੂਟਾਹ ਹਾਈਵੇ ਪੈਟਰੋਲ ਦੇ ਅਫਸਰਾਂ ਨੇ ਦੱਸਿਆ ਕਿ ਹਾਦਸਾ US route 6 ਤੇ ਵਾਪਰਿਆ, ਜਦੋਂ ਪੱਛਮ ਵੱਲ ਜਾ ਰਿਹਾ ਇੱਕ ਟਰਾਂਸਪੋਰਟ ਟਰੱਕ ਬੇਕਾਬੂ ਹੋ ਪੂਰਬ ਵੱਲ ਜਾ ਰਹੀਆਂ ਲੇਨਸ ਦੇ ਵਿੱਚ ਦਾਖਲ ਹੋ ਗਿਆ ਤੇ ਮੇਅਰ ਦੀ ਗੱਡੀ ਨੂੰ ਦਰੜ ਦਿੱਤਾ। ਹਾਦਸੇ ਦੌਰਾਨ ਮਰਨ ਵਾਲੇ ਸ਼ਖਸ ਦੀ ਪਛਾਣ ਮੁੱਢਲੇ ਤੌਰ ਤੇ ਪਤਾ ਨਾ ਲੱਗ ਸਕੀ, ਪਰ ਗ੍ਰੀਨ ਰਿਵਰ ਸਿਟੀ ਕੌਂਸਲ ਨੇ ਸੋਸ਼ਲ ਮੀਡੀਆ ਰਾਹੀਂ ਤਸਦੀਕ ਕਰ ਦਿੱਤਾ ਕਿ ਮੇਅਰ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਮੇਅਰ ਦੀ ਮੰਗੇਤਰ ਮਾਰੀਆ ਸਾਈਕਸ ਨੇ ਵੀ ਫੇਸਬੁੱਕ ਰਾਹੀਂ ਰੈਨ ਹੈਟ ਦੇ ਅਕਾਲ ਚਲਾਣੇ ਬਾਰੇ ਜਾਣਕਾਰੀ ਸਾਂਝੀ ਕੀਤੀ। ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ ਤੇ ਮੇਅਰ ਦੀ ਮੌਤ ਦੇ ਸੋਗ ਵਜੋਂ ਗ੍ਰੀਨ ਰਿਵਰ ਸ਼ਹਿਰ 'ਚ ਝੰਡੇ ਅੱਧੇ ਝੁਕੇ ਰਹੇ। ਹਾਦਸੇ ਲਈ ਜ਼ਿੰਮੇਵਾਰ ਟਰੱਕ ਡਰਾਈਵਰ ਦੀ ਸ਼ਨਾਖਤ ਸਾਹਮਣੇ ਨਹੀਂ ਆ ਸਕੀ, ਜਿਸ ਨੂੰ ਡਾਕਟਰੀ ਮੁਆਇਨੇ ਲਈ ਹਸਪਤਾਲ ਲਿਜਾਇਆ ਗਿਆ। ਅਮਰੀਕੀ ਕਾਂਗਰਸਮੈਨ ਅਮੀ ਬੇਰਾ ਨੇ ਸੋਮਵਾਰ ਨੂੰ ਨਿਊ ਜਰਸੀ ਦੇ 7ਵੇਂ ਕਾਂਗਰੈਸ਼ਨਲ ਜ਼ਿਲ੍ਹੇ ਲਈ ਡਾਕਟਰ ਟੀਨਾ ਸ਼ਾਹ ਦੀ ਉਮੀਦਵਾਰੀ ਦਾ ਸਮਰਥਨ ਕੀਤਾ, ਜਿਸ ਨਾਲ ਦੱਖਣੀ ਏਸ਼ੀਆਈ ਵੋਟਰਾਂ ਵੱਲੋਂ ਗੌਰ ਨਾਲ ਦੇਖੇ ਜਾ ਰਹੇ ਇਸ ਮਹੱਤਵਪੂਰਨ ਮੁਕਾਬਲੇ ਵਾਲੇ ਹਲਕੇ 'ਚ ਉਹਨਾਂ ਦੀ ਮੁਹਿੰਮ ਨੂੰ ਵੱਡਾ ਫਾਇਦਾ ਮਿਲਿਆ। ਉਹਨਾਂ ਦੇ ਸਮਰਥਨ ਨਾਲ ਨਿਊ ਜਰਸੀ 'ਚ ਭਾਰਤੀ ਅਮਰੀਕੀ ਭਾਈਚਾਰੇ ਦਾ ਧਿਆਨ ਖਿੱਚਣ ਦੀ ਉਮੀਦ ਹੈ, ਜੋ ਰਾਜ ਦੇ ਸਭ ਤੋਂ ਵੱਧ ਰਾਜਨੀਤਿਕ ਤੌਰ ਤੇ ਸਰਗਰਮ ਡਾਇਸਪੋਰਾ ਸਮੂਹਾਂ 'ਚੋਂ ਇੱਕ ਬਣ ਗਿਆ ਹੈ। ਅਮੀ ਬੇਰਾ ਨੇ ਮੁਹਿੰਮ ਵੱਲੋਂ ਜਾਰੀ ਬਿਆਨ 'ਚ ਕਿਹਾ, ਮੈਨੂੰ ਨਿਊ ਜਰਸੀ ਦੇ 7ਵੇਂ ਜ਼ਿਲ੍ਹੇ ਲਈ ਕਾਂਗਰਸ ਦੀ ਡਾਕਟਰ ਟੀਨਾ ਸ਼ਾਹ ਦਾ ਸਮਰਥਨ ਕਰਦੇ ਹੋਏ ਮਾਣ ਮਹਿਸੂਸ ਹੋ ਰਿਹਾ ਹੈ। ਇੱਕ ਸਾਥੀ ਡਾਕਟਰ ਹੋਣ ਦੇ ਨਾਤੇ ਮੈਨੂੰ ਪਤਾ ਹੈ ਕਿ ਉਹ ਸਿਹਤ ਸੇਵਾਵਾਂ ਦੇ ਸੰਕਟ ਨੂੰ ਸਮਝਦੀ ਹੈ। ਇਸ ਦੇ ਨਾਲ ਹੀ ਉਹ ਖਰਚੇ ਘਟਾਉਣ ਅਤੇ ਹਰ ਨਿਊ ਜਰਸੀ ਵਾਸੀ ਅਤੇ ਅਮਰੀਕੀ ਲਈ ਗੁਣਵੱਤਾ ਵਾਲੀ ਸਿਹਤ ਸੇਵਾ ਸੌਖੀ ਬਣਾਉਣ ਲਈ ਅਸਲੀ ਪਰਖੇ ਹੋਏ ਹੱਲ ਲਿਆਵੇਗੀ। ਮੈਂ ਉਹਨਾਂ ਦਾ ਕਾਂਗਰੈਸ਼ਨਲ ਡਾਕਟਰਜ਼ ਕਾਕਸ 'ਚ ਸਵਾਗਤ ਕਰਨ ਦੀ ਉਡੀਕ ਕਰਦਾ ਹਾਂ। ਡਾਕਟਰ ਸ਼ਾਹ, ਜੋ ਇੱਕ ਇੰਟੈਂਸਿਵ ਕੇਅਰ ਫਿਜ਼ੀਸ਼ੀਅਨ ਅਤੇ ਪਹਿਲੀ ਵਾਰ ਕਾਂਗਰਸੀ ਉਮੀਦਵਾਰ ਹੈ, ਨੇ ਇਸ ਸਮਰਥਨ ਦਾ ਸਵਾਗਤ ਕੀਤਾ।
ਜ਼ਿਕਰਯੋਗ ਹੈ ਕਿ ਸ਼ਾਹ ਨੇ ਤਿੰਨ ਵਾਈਟ ਹਾਊਸ ਪ੍ਰਸ਼ਾਸਨਾਂ ਦੇ ਅਧੀਨ ਸੇਵਾ ਕੀਤੀ। ਯੂਐਸ ਸਰਜਨ ਜਨਰਲ ਦੀ ਸੀਨੀਅਰ ਸਲਾਹਕਾਰ ਵਜੋਂ ਉਸਨੇ ਡਾਕਟਰਾਂ ਦੇ ਕੰਮ ਦੇ ਬੋਝ ਨੂੰ ਦੂਰ ਕਰਨ ਲਈ ਦੇਸ਼ ਦੀ ਪਹਿਲੀ ਸੰਘੀ ਰਣਨੀਤੀ ਦੀ ਅਗਵਾਈ ਕੀਤੀ। ਇਹ ਯਕੀਨੀ ਬਣਾਇਆ ਕਿ ਜਦੋਂ ਸਾਨੂੰ ਉਹਨਾਂ ਦੀ ਸਭ ਤੋਂ ਵੱਧ ਲੋੜ ਹੋਵੇ ਤਾਂ ਸਾਡੇ ਕੋਲ ਦੇਖਭਾਲ ਕਰਨ ਲਈ ਕਾਫੀ ਨਰਸਾਂ ਅਤੇ ਡਾਕਟਰ ਹੋਣ। ਡਿਪਾਰਟਮੈਂਟ ਆਫ ਵੈਟਰਨਜ਼ ਅਫੇਅਰਜ਼ ਵਿਖੇ ਉਹ ਏਜੰਸੀ ਦੀ ਪਹਿਲੀ National Director of Clinician Wellbeing ਬਣੀ। ਨਿਊ ਜਰਸੀ 'ਚ ਸ਼ਾਹ ਨੇ ਬੀਮਾ ਕੰਪਨੀਆਂ ਵੱਲੋਂ ਜ਼ਰੂਰੀ ਇਲਾਜ ਨੂੰ ਨਕਾਰਨ ਤੋਂ ਰੋਕਣ ਲਈ ਯਤਨ ਕੀਤੇ। ਉਹ ਐਬਰਿਜ, ਇੱਕ ਹੈਲਥਕੇਅਰ AI company ਵਿੱਚ ਮੁੱਖ ਕਲੀਨਿਕਲ ਅਧਿਕਾਰੀ ਰਹੀ ਹੈ ਤੇ ਇਸ ਸਮੇਂ ਦੇਖਭਾਲ ਪ੍ਰਦਾਨ ਕਰਨ 'ਚ AI ਬਾਰੇ ਸਲਾਹਕਾਰ ਵਜੋਂ ਕੰਮ ਕਰਦੀ ਹੈ। ਨਿਊ ਜਰਸੀ ਦਾ ਸੱਤਵਾਂ ਜ਼ਿਲ੍ਹਾ, ਜੋ ਅਕਸਰ ਪਾਸੇ ਬਦਲਦਾ ਰਹਿੰਦਾ ਹੈ, ਮੁਕਾਬਲੇ ਵਾਲਾ ਬਣਿਆ ਹੋਇਆ ਹੈ। ਸਿਹਤ ਸੇਵਾ, ਗਰਭਪਾਤ ਦੀ ਪਹੁੰਚ ਅਤੇ ਬੀਮਾ ਨਿਯਮ 2026 ਦੀਆਂ ਚੋਣਾਂ 'ਚ ਮੁੱਖ ਮੁੱਦੇ ਬਣੇ ਰਹਿਣ ਦੀ ਸੰਭਾਵਨਾ ਹੈ। ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ zelensky ਨੇ ਮੰਗਲਵਾਰ ਨੂੰ ਕਿਹਾ ਕਿ ਇਸ ਸਾਲ ਅਮਰੀਕੀ ਹਥਿਆਰ ਖਰੀਦਣ ਲਈ ਲਗਭਗ 6800 ਕਰੋੜ ਰੁਪਏ ਦੀ ਘਾਟ ਪੈ ਰਹੀ ਹੈ। zelensky ਨੇ ਦੱਸਿਆ ਕਿ ਇਹ ਫੰਡ ਯੂਰਪੀ ਦੇਸ਼ਾਂ ਤੋਂ ਆਉਣਾ ਸੀ, ਪਰ ਸਮੇਂ ਤੇ ਪੈਸੇ ਨਹੀਂ ਮਿਲ ਸਕੇ, ਜਿਸ ਨਾਲ ਹਥਿਆਰਾਂ ਦੀ ਸਪਲਾਈ 'ਚ ਦੇਰੀ ਹੋ ਸਕਦੀ ਹੈ। ਉਹ ਲੰਡਨ 'ਚ ਫਰਾਂਸ, ਜਰਮਨੀ ਤੇ ਬ੍ਰਿਟੇਨ ਦੇ ਨੇਤਾਵਾਂ ਨਾਲ ਮੀਟਿੰਗ ਤੋਂ ਬਾਅਦ ਬੋਲ ਰਹੇ ਸਨ। ਉਹਨਾਂ ਨੇ ਕਿਹਾ ਕਿ ਨਾਟੋ ਦੀ Presidential Ukraine Relief Loan Scheme ਤਹਿਤ ਹਥਿਆਰ ਖਰੀਦ ਜਾਰੀ ਰੱਖਣ ਲਈ ਵਾਧੂ ਫੰਡ ਦੀ ਲੋੜ ਹੈ, ਪਰ ਅਮਰੀਕਾ ਵੱਲੋਂ ਵੀ ਸਹਾਇਤਾ ਘਟਾ ਦਿੱਤੀ ਗਈ ਹੈ। zelensky ਨੇ ਦੱਸਿਆ ਕਿ ਅਮਰੀਕੀ ਹਥਿਆਰ ਖਰੀਦਣ ਲਈ ਯੂਕਰੇਨ ਨੂੰ ਲਗਭਗ 15 ਅਰਬ ਡਾਲਰ ਦੀ ਲੋੜ ਹੈ। ਇਸ ਦੇ ਨਾਲ ਹੀ ਉਹ ਅੱਜ ਅਮਰੀਕਾ ਨੂੰ ਇੱਕ ਸੋਧਿਆ ਹੋਇਆ ਸ਼ਾਂਤੀ ਪਲਾਨ ਪੇਸ਼ ਕਰਨਗੇ। ਇਹ ਪਲਾਨ ਟਰੰਪ ਦੇ 28 ਪੁਆਇੰਟ ਪਲਾਨ ਨੂੰ ਘਟਾ ਕੇ 20 ਪੁਆਇੰਟਸ ਦੇ ਵਿੱਚ ਤਿਆਰ ਕੀਤਾ ਗਿਆ ਹੈ। ਬ੍ਰਿਟੇਨ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ, ਜੋ ਮੀਟਿੰਗ ਦੀ ਮੇਜ਼ਬਾਨੀ ਕਰ ਰਹੇ ਸਨ, ਨੇ ਕਿਹਾ ਕਿ ਸ਼ਾਂਤੀ ਪ੍ਰਕਿਰਿਆ 'ਚ ਯੂਕਰੇਨ ਨੂੰ ਆਪਣੀ ਪ੍ਰਭੂਸੱਤਾ ਤੇ ਖੇਤਰੀ ਫੈਸਲੇ ਖੁਦ ਕਰਨ ਦਾ ਪੂਰਾ ਅਧਿਕਾਰ ਹੈ। ਫਰਾਂਸ ਦੇ ਰਾਸ਼ਟਰਪਤੀ ਮੈਕਰੋਨ ਨੇ ਦਾਅਵਾ ਕੀਤਾ ਕਿ ਯੂਰਪੀ ਦੇਸ਼ਾਂ ਵੱਲੋਂ ਲਗਾਏ ਗਏ ਪ੍ਰਤੀਬੰਧਾਂ ਕਾਰਨ ਰੂਸ ਦੀ ਅਰਥ ਵਿਵਸਥਾ ਤੇ ਗੰਭੀਰ ਦਬਾਅ ਪੈਣਾ ਸ਼ੁਰੂ ਹੋ ਗਿਆ ਹੈ। ਉੱਥੇ ਹੀ ਜਰਮਨ ਚਾਂਸਲਰ ਮਰਜ਼ ਨੇ ਅਮਰੀਕਾ ਦੇ ਰੁਖ ਤੇ ਸਵਾਲ ਉਠਾਇਆ ਤੇ ਕਿਹਾ ਕਿ ਕੁਝ ਮਸਲਿਆਂ ਤੇ ਯੂਰਪੀ ਦੇਸ਼ਾਂ 'ਚ ਗੰਭੀਰ ਚਰਚਾ ਦੀ ਲੋੜ ਹੈ, ਹਾਲਾਂਕਿ ਉਹਨਾਂ ਨੇ ਵਿਸਥਾਰ ਨਾਲ ਕੁਝ ਨਹੀਂ ਕਿਹਾ। ਸਟੈਟਿਸਟਿਕਸ ਕੈਨੇਡਾ ਨੇ ਐਲਾਨ ਕੀਤਾ ਹੈ ਕਿ ਉਹ ਆਉਣ ਵਾਲੀ 2026 ਦੀ ਪਾਪੂਲੇਸ਼ਨ ਅਤੇ ਐਗਰੀਕਲਚਰ ਜਨਗਣਨਾ ਲਈ ਦੇਸ਼ ਭਰ 'ਚ ਲਗਭਗ 32,000 ਕਰਮਚਾਰੀਆਂ ਦੀ ਭਰਤੀ ਕਰੇਗੀ। ਕੁਝ ਉੱਤਰੀ ਅਤੇ ਦੂਰ ਦਰਾਜ਼ ਇਲਾਕਿਆਂ 'ਚ ਭਰਤੀ ਪਹਿਲਾਂ ਹੀ ਸ਼ੁਰੂ ਹੋ ਚੁੱਕੀ ਹੈ, ਪਰ ਦੇਸ਼ ਪੱਧਰੀ ਭਰਤੀ ਪ੍ਰਕਿਰਿਆ 6 ਜਨਵਰੀ 2026 ਤੋਂ ਸ਼ੁਰੂ ਹੋਵੇਗੀ। Statcan ਮੁੱਖ ਤੌਰ ਤੇ ਦੋ ਕਿਸਮ ਦੇ ਇਨਿਊਮਰੇਟਰ ਅਤੇ ਕਰਿਊ ਲੀਡਰ ਅਹੁਦਿਆਂ ਲਈ ਭਰਤੀ ਕਰੇਗਾ। ਇਨਿਊਮਰੇਟਰ ਘਰ-ਘਰ ਜਾ ਕੇ ਜਨਗਣਨਾ ਦੇ ਭਰੇ ਹੋਏ ਫਾਰਮ ਇਕੱਠੇ ਕਰਨਗੇ। ਇਸ ਕੰਮ 'ਚ ਆਬਾਦੀ ਨਾਲ ਮਿਲਣਾ, ਜਾਣਕਾਰੀ ਇਕੱਠੀ ਕਰਨਾ ਅਤੇ ਡਾਟਾ ਸਹੀ ਤਰੀਕੇ ਨਾਲ ਜਮ੍ਹਾਂ ਕਰਨਾ ਸ਼ਾਮਲ ਹੈ। ਇਨਿਊਮਰੇਟਰ ਨੂੰ ਹਫ਼ਤੇ 'ਚ ਔਸਤ 20 ਘੰਟੇ, ਜਿਸ ਵਿੱਚ ਜ਼ਿਆਦਾਤਰ ਸ਼ਾਮ ਅਤੇ ਵੀਕਐਂਡ ਸ਼ਾਮਲ ਨੇ, ਕੰਮ ਕਰਨਾ ਪਵੇਗਾ। ਇਹ ਨੌਕਰੀ ਮਈ ਤੋਂ ਜੁਲਾਈ 2026 ਤੱਕ ਰਹੇਗੀ। ਕਰਿਊ ਲੀਡਰ ਇਨਿਊਮਰੇਟਰ ਦੀ ਟੀਮ ਦੀ ਅਗਵਾਈ ਕਰਨਗੇ। ਉਹਨਾਂ ਦੀ ਜ਼ਿੰਮੇਵਾਰੀ 'ਚ ਟੀਮ ਦੀ ਟ੍ਰੇਨਿੰਗ, ਨਿਗਰਾਨੀ ਅਤੇ ਕੰਮ ਨੂੰ ਟਾਈਮ ਤੇ ਪੂਰਾ ਕਰਵਾਉਣਾ ਸ਼ਾਮਲ ਹੈ। ਕਰਿਊ ਲੀਡਰ ਨੂੰ ਫੁੱਲ ਟਾਈਮ ਕੰਮ ਕਰਨ ਲਈ ਉਪਲਬਧ ਹੋਣਾ ਪਵੇਗਾ, ਜਿਸ ਵਿੱਚ ਦਿਨ, ਸ਼ਾਮ ਅਤੇ ਵੀਕਐਂਡ ਵੀ ਸ਼ਾਮਲ ਨੇ। ਇਹ ਅਹੁਦਾ ਮਾਰਚ ਤੋਂ ਜੁਲਾਈ 2026 ਤੱਕ ਰਹੇਗਾ। ਦੋਵਾਂ ਅਹੁਦਿਆਂ ਲਈ ਘੰਟੇ ਦੇ ਹਿਸਾਬ ਨਾਲ $25.87 ਤੋਂ $31.32 ਤਨਖਾਹ ਹੋਵੇਗੀ, ਜੋ ਕਿ ਜ਼ਿਲ੍ਹੇ ਅਤੇ ਅਹੁਦੇ ਅਨੁਸਾਰ ਵੱਖ-ਵੱਖ ਹੈ। Statcan ਦਾ ਕਹਿਣਾ ਹੈ ਕਿ ਇਹ ਭਰਤੀ ਮੁਹਿੰਮ 2026 ਦੀ ਜਨਗਣਨਾ ਨੂੰ ਸਹੀ ਅਤੇ ਪ੍ਰਭਾਵਸ਼ਾਲੀ ਬਣਾਉਣ ਲਈ ਬਹੁਤ ਜ਼ਰੂਰੀ ਹੈ। ਇਜ਼ਰਾਈਲ ਨੇ ਗਾਜ਼ਾ ਦੀ 50% ਤੋਂ ਵੱਧ ਜ਼ਮੀਨ ਤੇ ਕਬਜ਼ਾ ਕਰਕੇ ਉਸ ਨੂੰ ਆਪਣਾ ਇਲਾਕਾ ਘੋਸ਼ਿਤ ਕਰ ਦਿੱਤਾ ਹੈ। ਇਜ਼ਰਾਈਲੀ ਆਰਮੀ ਚੀਫ ਅਯਾਲ ਜ਼ਮੀਰ ਨੇ ਗਾਜ਼ਾ ਸੀਜ਼ਫਾਇਰ ਪਲਾਨ 'ਚ ਦਰਸਾਈ ਗਈ ਯੈਲੋ ਲਾਈਨ ਨੂੰ ਨਵੀਂ ਸਰਹੱਦ ਕਹਿੰਦੇ ਹੋਏ ਇਸ ਦੀ ਪੁਸ਼ਟੀ ਕੀਤੀ। ਸੋਮਵਾਰ ਨੂੰ ਗਾਜ਼ਾ 'ਚ ਤੈਨਾਤ ਸੈਨਿਕਾਂ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਇਹ ਲਾਈਨ ਹੁਣ ਇਜ਼ਰਾਈਲ ਦੀ ਸੁਰੱਖਿਆ ਸੀਮਾ ਵਜੋਂ ਕੰਮ ਕਰੇਗੀ ਅਤੇ ਫੌਜ ਇਸ ਤੋਂ ਪਿੱਛੇ ਨਹੀਂ ਹਟੇਗੀ। ਜ਼ਮੀਰ ਨੇ ਕਿਹਾ ਕਿ ਇਜ਼ਰਾਈਲ ਆਪਣੀ ਮੌਜੂਦਾ ਮਿਲਟਰੀ ਪੋਜੀਸ਼ਨ ਨਹੀਂ ਛੱਡੇਗਾ। ਇਹਨਾਂ ਪੋਜੀਸ਼ਨਾਂ ਕਾਰਨ ਇਜ਼ਰਾਈਲ ਗਾਜ਼ਾ ਦੇ ਅੱਧੇ ਤੋਂ ਜ਼ਿਆਦਾ ਇਲਾਕੇ ਤੇ ਕੰਟਰੋਲ 'ਚ ਹੈ। ਇਸ ਵਿੱਚ ਗਾਜ਼ਾ ਦੀ ਵੱਡੀ ਖੇਤੀਯੋਗ ਜ਼ਮੀਨ ਅਤੇ ਮਿਸਰ ਨਾਲ ਲੱਗਦੀ ਰਾਫਾ ਬਾਰਡਰ ਦੀ ਕ੍ਰਾਸਿੰਗ ਵੀ ਸ਼ਾਮਲ ਹੈ। ਇਜ਼ਰਾਈਲੀ ਸਰਕਾਰ ਨੇ ਆਰਮੀ ਚੀਫ ਦੇ ਬਿਆਨ ਤੇ ਕੋਈ ਟਿੱਪਣੀ ਨਹੀਂ ਕੀਤੀ। ਇੱਕ ਅਧਿਕਾਰੀ ਨੇ ਸਿਰਫ ਇਹ ਕਿਹਾ ਕਿ ਫੌਜ ਸੀਜ਼ਫਾਇਰ ਦੀਆਂ ਸ਼ਰਤਾਂ ਅਨੁਸਾਰ ਤੈਨਾਤ ਹੈ ਤੇ ਦੋਸ਼ ਲਗਾਇਆ ਕਿ ਹਮਾਸ ਹੀ ਸੀਜ਼ਫਾਇਰ ਤੋੜ ਰਿਹਾ ਹੈ। ਟਰੰਪ ਦੇ ਸੀਜ਼ਫਾਇਰ ਪਲਾਨ ਅਨੁਸਾਰ ਅਮਰੀਕਾ ਗਾਜ਼ਾ ਪੱਟੀ ਨੂੰ ਦੋ ਹਿੱਸਿਆਂ 'ਚ ਵੰਡੇਗਾ। ਇੱਕ ਹਿੱਸੇ ਤੇ ਇੰਟਰਨੈਸ਼ਨਲ ਫੋਰਸ ਅਤੇ ਇਜ਼ਰਾਈਲੀ ਫੌਜ ਦਾ ਕੰਟਰੋਲ ਰਹੇਗਾ, ਜਿਸ ਨੂੰ ਗ੍ਰੀਨ ਜ਼ੋਨ ਕਿਹਾ ਗਿਆ ਹੈ। ਫਲਸਤੀਨ ਆਬਾਦੀ ਵਾਲੇ ਦੂਜੇ ਹਿੱਸੇ ਨੂੰ ਫਿਲਹਾਲ ਖੰਡਰ ਹਾਲਤ 'ਚ ਹੀ ਛੱਡਿਆ ਜਾਵੇਗਾ, ਜਿਸ ਨੂੰ ਰੈੱਡ ਜ਼ੋਨ ਕਿਹਾ ਗਿਆ ਹੈ। ਲਗਭਗ ਸਾਰੇ ਫਲਸਤੀਨੀ ਇਸ ਰੈੱਡ ਜ਼ੋਨ ਦੇ ਵਿੱਚ ਹੀ ਵਿਸਥਾਪਿਤ ਹੋ ਗਏ ਨੇ। ਦੋਹਾਂ ਇਲਾਕਿਆਂ ਦੇ ਵਿਚਕਾਰ ਇੱਕ ਯੈਲੋ ਲਾਈਨ ਬਣਾਈ ਗਈ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.